ਕਿਸੇ ਵੀ ਵਾਲੇ ਹੈ ਨਹੀਂ ਤੋ ਬਿਖਾ ਦੇ ਉਹ ਨਹੀਂ ਰਿਹਾ ਫਿਕਸ ਚਲੋ ਚੱਲ ਚਲੋ ਚੱਲ ਕਰੋ ਸਰ ਮਿਸਟਰ ਸਾਹਿਬ ਇੱਕ ਤਾਂ ਜਿਹੜਾ ਕਿਉਂਕਿ ਚੋਰੀ ਦੇ ਅਗੇਂਸਟ ਜਿਹੜਾ ਕੰਮ ਹੋਇਆ ਉਹ ਥਾਣਾ ਖਨੋਰੀ ਵੱਲੋਂ ਕਾਫੀ ਵਧੀਆ ਅਚੀਵਮੈਂਟ ਹੋਈ ਪਾਤੜਾ ਖਨੋਰੀ ਦੇ ਏਰੀਆ ਚੋਂ ਜਿਹੜੇ ਮੋਟਰਸਾਈਕਲ ਵਗੈਰਾ 20 ਦਾ ਚੋਰੀ ਹੋਏ ਸੀਗੇ ਉਹਦੇ ਚ ਇਹਨਾਂ ਨੇ ਪਿਛਲੇ ਦਿਨਾਂ ਇੱਕ 9 ਮੋਟਰਸਾਈਕਲ ਬਰਾਮਦ ਕੀਤੇ ਨੇ ਤੇ ਦੋ ਚੋਰ ਸਿਰਸਾਰ ਕੀਤੇ ਨੇ ਤੇ ਉਹਦੇ ਤੋਂ ਅੱਗੇ ਫਰਦਰ ਹੋਰ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਉਹਨਾਂ ਦੇ ਅਸੀਂ ਇੰਜਨ ਨੰਬਰ ਚੈਸੀ ਨੰਬਰ ਤੋਂ ਮਤਲਬ ਆਇਡੈਂਟੀਫਾਈ ਕਰਾ ਕੇ ਉਹਨਾਂ ਦੇ ਮਾਲਕਾਂ ਤੱਕ ਪਹੁੰਚ ਕਰ ਰਹੇ ਆ ਇਹਨਾਂ ਕੋਲ ਤਕਰੀਬਨ 4-5 ਮਾਲਕ ਪਹੁੰਚ ਚੁੱਕੇ ਨੇ ਜਿਨ੍ਹਾਂ ਦੇ ਮੋਟਰਸਾਈਕਲ ਪਿਛਲੇ ਸਮੇਂ ਚੋਰੀ ਹੋਏ ਸੀ ਇਸੇ ਤਰ੍ਹਾਂ ਜਿਹੜੀ ਕੋਈ ਕੇਬਲਾਂ ਦੀ ਚੋਰੀ ਹੁੰਦੀ ਸੀ ਉਹਦੇ 'ਚ ਵੀ ਕਾਫੀ ਇਹਨਾਂ ਨੇ ਮਿਹਨਤ ਕਰਕੇ ਉਹਦੇ 'ਚ ਰਿਕਵਰੀ ਕੀਤੀ ਆ ਤੇ ਮਨ ਚੋਰੀ ਦੀ ਵਾਰਦਾਤਾਂ ਨੂੰ ਪ੍ਰੈਸ ਕਰਨ ਦੇ ਕਾਫੀ ਅੱਛਾ ਕੰਮ ਕੀਤਾ ਹੈ ਕਨੋਰੀ ਥਾਣੇ ਨੇ ਤੇ ਇੱਕ ਪਰਚਾ ਜਿਹੜਾ ਸਾਡਾ ਹੈਗਾ ਐਨਡੀਪੀਐ ਸੈਕਟਰੀ ਦਰਜ ਹੋਇਆ ਜਿਹਦੇ ਵਿੱਚ 3 ਕੁਇੰਟਲ ਪੁੱਕੀ ਜਿਹੜੀ ਬਰਾਮਦ ਕੀਤੀ ਹੈ ਥਾਣਾ ਮੂਨਕ ਨੇ ਐਸਐਚਓ ਸਾਹਿਬ ਨੇ ਕਾਫੀ ਮਿਹਨਤ ਕੀਤੀ ਉਹਦੇ 'ਚ ਮਤਲਬ ਪਹਿਲਾਂ ਤੁਹਾਨੂੰ ਇਹਦੇ ਬਾਰੇ ਥੋੜਾ ਬਰੀਫ ਦੱਸਿਆ ਵੀ ਗਿਆ ਸੀ ਜਦੋਂ ਬਰਾਮਦਗੀ ਹੋਈ ਹੈ ਤੇ ਇਹਦੇ ਵਿੱਚ ਦੋ ਬੰਦੇ ਇਹਨਾਂ ਨੇ ਗ੍ਰਿਫਤਾਰ ਕੀਤੇ ਨੇ ਐਕਸਾਈਜ਼ ਐਕਟ 'ਚ ਵੀ ਇਸੇ ਤਰ੍ਹਾਂ ਮਮ ਇੱਕ ਗ੍ਰਿਫਤਾਰੀ ਹੋਈ ਹੈ ਤੇ 110 ਲੀਟਰ ਜਿਹੜਾ ਸ਼ਰਾਬ ਠੇਕੇ ਦੀ ਬਰਾਮਦ ਕੀਤੀ ਹੈ ਤੇ ਤਕਰੀਬਨ 140 ਲੀਟਰ ਲਾਣ ਦੀ ਰਿਕਵਰੀ ਹੋਈ ਹੈ ਜੀ ਤੇ ਪੀਓ ਵਿੱਚ ਜਿਹੜੇ ਸਾਡੇ ਸੀ ਭਗੋੜੇ ਉਹ ਦੋ ਭਗੋੜੇ ਗ੍ਰਿਫਤਾਰ ਕੀਤੇ ਨੇ ਇਹ ਦੋਵਾਂ ਥਾਣਿਆਂ ਵੱਲੋਂ ਇੱਕ ਇੱਕ ਪੀਓ ਨੂੰ ਗ੍ਰਿਫਤਾਰ ਕੀਤਾ ਇੱਕ ਜਿਹੜਾ ਪੀਓ ਸੀ ਉਹ ਤਕਰੀਬਨ 5 ਕਿਲੋ ਜਿਹੜੀ ਅਫੀਮ ਦੀ ਦਾ ਪਕਸ਼ਾਦਰ ਸੀ ਜਿਹਦੇ ਚੋਂ ਭਗੋੜਾ ਸੀ ਉਹ ਇਹ ਮੁੰਡਾ ਠਾੜੇ ਵਾਲਿਆਂ ਨੇ ਕਾਫੀ ਮਿਹਨਤ ਨਾਲ ਉਹਨੂੰ ਵਿਅਸਤ ਕੀਤਾ ਸੂਰਜਾ ਦਾ ਨਾਮ ਸੀਗਾ ਜੀ ਤੇ ਇਸੇ ਤਰ੍ਹਾਂ ਜਿਹੜੇ ਅਸੀਂ ਤਕਰੀਬਨ 39 ਬੰਦੇ ਜਿਹੜੇ ਨਸ਼ਾ ਕਰਨ ਵਾਲੇ ਦੇ ਆਦੀ ਹੋ ਚੁੱਕੇ ਸੀ ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਦੇ ਕੰਸੈਂਟ ਨਾਲ ਅਸੀਂ ਉਹਨਾਂ ਨੂੰ ਦਵਾਈ-ਦਵਾਈ ਹੈ ਸਾਡੇ ਓਟ ਸੈਂਟਰਸ ਤੋਂ ਜਿਹੜੇ ਸਾਡੇ ਡਿਸਟ੍ਰਿਕਟ ਹੈਗੇ ਨੇ ਹਸਪਤਾਲ ਉਹਨਾਂ ਤੋਂ ਦਵਾਈ-ਦਵਾਈ ਹੈ ਤੇ ਤਕਰੀਬਨ 9 ਬੰਦੇ ਅਸੀਂ ਉੱਥੇ ਐਡਮਿਟ ਕਰਾਏ ਨੇ ਜਿਹੜੇ ਪਰਮਾਨੈਂਟ ਨਸ਼ਾ ਛੱਡਣ ਲਈ ਉਹਨਾਂ ਦਾ ਪ੍ਰੋਪਰ ਇਲਾਜ ਚੱਲ ਰਿਹਾ ਹੈ ਬਾਕੀ ਜਿਵੇਂ ਹੁਣ ਪਿਛਲੇ ਸਮੇਂ ਚ ਕੱਗਰ ਵਾਲਾ ਸੀਗਾ ਉਹ ਕੱਗਰ ਵਾਲੇ ਸਨੈਰੀਓ ਤੋਂ ਪੁਰਸ ਨੇ ਕਾਫੀ ਮਿਹਨਤ ਕੀਤੀ ਪ੍ਰਸ਼ਾਸਨ ਸਾਰੇ ਨੇ ਮਿਹਨਤ ਕੀਤੀ ਹੈ ਨਾਲ ਪਬਲਿਕ ਨੇ ਬੜਾ ਸਹਿਯੋਗ ਦਿੱਤਾ ਤੁਸੀਂ ਸਾਰੇ ਉਹਦਾ ਮਤਲਬ ਬਿਲਕੁਲ ਗਵਾਹ ਹੈਗੇ ਹੋ ਜਿਵੇਂ ਭਜਨਠ ਕਰਕੇ ਕੱਗਰ ਨੂੰ ਮਤਲਬ ਬਚਾਇਆ ਗਿਆ ਉਹਦੇ ਬੰਨ ਜਿਹੜੇ ਹੈਗੇ ਨੇ ਲੋਕਾਂ ਨੇ ਜਿੱਥੋਂ ਲੀਕੇਜ ਹੁੰਦੀ ਸੀ ਸਮੇਂ-ਸਮੇਂ ਜਾ ਕੇ ਉੱਥੇ ਸਾਂਭੇ ਨੇ ਤੇ ਪੁਲਿਸ ਨੇ ਵੀ 24 ਘੰਟੇ ਦਿਨ ਰਾਤ ਕੰਮ ਕੀਤਾ ਅਸੀਂ ਪੈਟ੍ਰੋਲਿੰਗ ਕੀਤੀ ਜੇ ਕਿਸੇ ਨੇ ਕੋਈ ਮਤਲਬ ਗਲਤੀ ਕੀਤੀ ਤਾਂ ਉਹਨੂੰ ਤਰੀਕੇ ਨਾਲ ਸਮਝਾਇਆ ਤੇ ਉਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਨਿਪਰੇ ਚਾੜਿਆ ਜਿਹੜਾ ਹੁਣ ਅੱਜ ਦੀ ਡੇਟ 'ਚ ਜਿਹੜਾ ਪਾਣੀ ਹੈਗਾ ਉਹ ਅੰਡਰ ਕੰਟਰੋਲ ਹੋ ਰਿਹਾ ਜਿਹੜਾ ਉਹਦਾ ਡੇਂਜਰ ਪੁਆਇੰਟ ਸੀ ਉਹਦੇ ਤੋਂ ਡਾਊਨ ਚਲਾ ਗਿਆ ਸਾਰੇ ਇਲਾਕੇ ਨੇ ਤੇ ਸਾਰੇ ਪ੍ਰਸ਼ਾਸਨ ਨੇ ਸੁੱਖ ਦਾ ਸਾਹ ਲਿਆ ਉਹ ਵੀ ਤੁਸੀਂ ਸਾਰੇ ਮਤਲਬ ਸਾਰਾ ਇਲਾਕਾ ਵੀ ਪ੍ਰਸ਼ਾਸਨ ਵੀ ਪੁਲਿਸ ਪ੍ਰਸ਼ਾਸਨ ਵੀ ਤੇ ਤੁਸੀਂ ਲੋਕ ਵੀ ਉਹਦਾ ਹੀ ਦੇ ਪੱਥਰੋਂ ਇਹ ਸਾਰੀਆਂ ਚੀਜ਼ਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਲਈ ਅੱਜ ਤੁਹਾਨੂੰ ਖੇਚਲ ਦਿੱਤੀ ਹੈ ਤੁਹਾਨੂੰ ਬੋਲਾਇਆ ਇੱਥੇ ਤੇ ਅੱਗੇ ਵੀ ਫਰਦਰ ਇਸੇ ਤਰ੍ਹਾਂ ਅਸੀਂ ਕਾਰਵਾਈ ਕਰਦੇ ਰਵਾਂਗੇ ਜਿਹੜਾ ਅਸੀਂ ਨਸ਼ਿਆਂ ਦੇ ਖਿਲਾਫ ਲਗਾਤਾਰ ਦਿਨ ਰਾਤ ਕੰਮ ਕਰ ਰਹੇ ਹਾਂ ਕੋਈ ਅਸੀਂ ਪਬਲਿਕ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦੇ ਹਾਂ ਵੀ ਕਿਸੇ ਤਰ੍ਹਾਂ ਦੇ ਨਸ਼ੇ ਵੇਚਣ ਵਾਲੇ ਬਾਰੇ ਜਾਂ ਕੋਈ ਨਸ਼ੇ ਕਰਨ ਵਾਲੇ ਬਾਰੇ ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਹ ਜਰੂਰ ਸਾਡੇ ਇਹ ਸੁਬੰਧ ਅਥਾਰਿਆਂ ਨੂੰ ਜਾਂ ਸਾਡੇ ਆਫਿਸ ਨੂੰ ਜ਼ਰੂਰ ਮਹੀਗਿਆ ਕਰਾਈ ਜਾਵੇ ਸੂਚਨਾ ਗੁਪਤ ਰੱਖੀ ਜਾਏਗੀ ਤੇ ਉਹਦੇ ਤੇ ਤੁਰੰਤ ਜਿਹੜੀ ਹੈਗੀ ਆ ਉਹਦੀ ਵਣਦੀ ਕਾਰਵਾਈ ਕੀਤੀ ਜਾਏਗੀ ਹੋਰ ਤੁਹਾਡਾ ਕੋਈ ਸਵਾਲ ਹੈ